ਗੁਰੂ ਹਰਗੋਬਿੰਦ ਸਾਹਿਬ ਜੀ, ਜਨਮ 19 ਜੂਨ 1595, ਛੇਵੇਂ ਸਿੱਖ ਗੁਰੂ ਅਤੇ ਗੁਰੂ ਅਰਜਨ ਦੇਵ ਜੀ ਅਤੇ ਮਾਤਾ ਗੰਗਾ ਜੀ ਦੇ ਇਕਲੌਤੇ ਪੁੱਤਰ ਸਨ। 1606 ਵਿੱਚ ਆਪਣੇ ਪਿਤਾ ਦੀ ਸ਼ਹਾਦਤ ਤੋਂ ਬਾਅਦ ਨੌਜਵਾਨ ਹਰਗੋਬਿੰਦ ਜੀ ਨੂੰ 11 ਸਾਲ ਦੀ ਉਮਰ ਵਿੱਚ ਗੁਰੂ ਨਿਯੁਕਤ ਕੀਤਾ ਗਿਆ ਸੀ। ਗੁਰੂ ਬਣਨ ਤੋਂ ਬਾਅਦ ਉਹਨਾਂ ਨੇ ਸਿੱਖਾਂ ਦੇ ਰੂਪ ਅਤੇ ਮਿਸ਼ਨ ਵਿੱਚ ਇੱਕ ਤਬਦੀਲੀ ਲਿਆਂਦੀ। ਉਹਨਾਂ ਨੇ ਦੋ ਤਲਵਾਰਾਂ ਪਹਿਨੀਆਂ, ਜਿਨ੍ਹਾਂ ਨੂੰ ਮੀਰੀ, ਲੌਕਿਕ ਸ਼ਕਤੀ, ਅਤੇ ਪੀਰੀ, ਅਧਿਆਤਮਿਕ ਅਧਿਕਾਰ, ਕਿਹਾ ਜਾਂਦਾ ਸੀ। ਇਹ ਇੱਕ ਨਵੇਂ ਯੁੱਗ ਨੂੰ ਦਰਸਾਉਂਦਾ ਸੀ, ਇੱਕ ਜਿੱਥੇ ਸਿੱਖ ਨਾ ਸਿਰਫ ਧਿਆਨ ਅਤੇ ਸੇਵਾ ਕਰਨਗੇ ਬਲਕਿ ਕਮਜ਼ੋਰਾਂ ਦੀ ਰੱਖਿਆ ਵੀ ਕਰਨਗੇ ਅਤੇ ਬੇਇਨਸਾਫੀ ਨਾਲ ਲੜਨਗੇ। ਗੁਰੂ ਹਰਗੋਬਿੰਦ ਜੀ ਨੇ ਅੰਮ੍ਰਿਤਸਰ ਵਿੱਚ ਸ੍ਰੀ ਹਰਿਮੰਦਰ ਸਾਹਿਬ ਦੇ ਬਿਲਕੁਲ ਸਾਹਮਣੇ ਅਕਾਲ ਤਖਤ ਸਾਹਿਬ ਦੀ ਸਥਾਪਨਾ ਕੀਤੀ। ਅਕਾਲ ਤਖਤ ਨਿਆਂ ਅਤੇ ਪ੍ਰਭੂਸੱਤਾ ਦਾ ਕੇਂਦਰ ਬਣ ਗਿਆ, ਜਿੱਥੋਂ ਗੁਰੂ ਜੀ ਲੋਕਾਂ ਦੀਆਂ ਸਮੱਸਿਆਵਾਂ ਸੁਣਦੇ ਸਨ ਅਤੇ ਉਹਨਾਂ ਦਾ ਮਾਰਗਦਰਸ਼ਨ ਕਰਦੇ ਸਨ। ਇਹੀ ਉਹ ਥਾਂ ਸੀ ਜਿੱਥੇ ਉਹ ਸ਼ਾਹੀ ਚੋਗਾ ਅਤੇ ਤਲਵਾਰ ਪਹਿਨ ਕੇ ਦਰਬਾਰ ਲਗਾਉਂਦੇ ਸਨ, ਇਹ ਸੁਨੇਹਾ ਦਿੰਦੇ ਸਨ ਕਿ ਧਰਮੀ ਲੀਡਰਸ਼ਿਪ ਨੂੰ ਜ਼ੁਲਮ ਦਾ ਵਿਰੋਧ ਕਰਨਾ ਚਾਹੀਦਾ ਹੈ। ਬਾਦਸ਼ਾਹ ਜਹਾਂਗੀਰ ਸ਼ੁਰੂ ਵਿੱਚ ਦੁਸ਼ਮਣ ਸੀ, ਬਾਅਦ ਵਿੱਚ ਗੁਰੂ ਜੀ ਦਾ ਸਤਿਕਾਰ ਕਰਨ ਲੱਗ ਪਿਆ। ਫਿਰ ਵੀ ਗੁਰੂ ਜੀ ਨੂੰ ਰਾਜਨੀਤਿਕ ਚਿੰਤਾਵਾਂ ਕਾਰਨ ਗਵਾਲੀਅਰ ਦੇ ਕਿਲੇ ਵਿੱਚ ਕੈਦ ਕੀਤਾ ਗਿਆ ਸੀ। ਉੱਥੇ ਉਸਨੇ ਕਈ ਸਾਲ ਧਿਆਨ ਅਤੇ ਅਧਿਆਤਮਿਕ ਅਭਿਆਸ ਵਿੱਚ ਬਿਤਾਏ। ਉਸ ਦੇ ਨਾਲ 52 ਹਿੰਦੂ ਰਾਜਕੁਮਾਰ ਸਨ, ਜਿਨ੍ਹਾਂ ਨੂੰ ਬੇਇਨਸਾਫੀ ਨਾਲ ਕੈਦ ਕੀਤਾ ਗਿਆ ਸੀ। ਜਦੋਂ ਜਹਾਂਗੀਰ ਗੁਰੂ ਜੀ ਨੂੰ ਰਿਹਾ ਕਰਨ ਲਈ ਸਹਿਮਤ ਹੋਇਆ, ਤਾਂ ਗੁਰੂ ਜੀ ਨੇ ਦੂਜੇ ਕੈਦੀਆਂ ਤੋਂ ਬਿਨਾਂ ਜਾਣ ਤੋਂ ਇਨਕਾਰ ਕਰ ਦਿੱਤਾ। ਬੁੱਧੀ ਅਤੇ ਦਇਆ ਦੀ ਵਰਤੋਂ ਕਰਦੇ ਹੋਏ ਗੁਰੂ ਸਾਹਿਬ ਜੀ ਦੇ ਕੋਲ 52 ਕਲੀਆਂ ਨਾਲ ਬਣਿਆ ਇੱਕ ਚੋਗਾ ਸੀ, ਤਾਂ ਜੋ ਹਰ ਰਾਜਾ ਇੱਕ ਨੂੰ ਫੜ ਕੇ ਬਾਹਰ ਨਿਕਲ ਸਕੇ। ਇਸ ਘਟਨਾ ਨੂੰ ਬੰਦੀ ਛੋੜ ਦਿਵਸ ਵਜੋਂ ਯਾਦ ਕੀਤਾ ਜਾਂਦਾ ਹੈ, ਜੋ ਸਿੱਖਾਂ ਦੁਆਰਾ ਰੌਸ਼ਨੀਆਂ ਅਤੇ ਖੁਸ਼ੀ ਨਾਲ ਮਨਾਇਆ ਜਾਂਦਾ ਹੈ, ਅਕਸਰ ਦੀਵਾਲੀ ਦੇ ਨਾਲ ਮੇਲ ਖਾਂਦਾ ਹੈ। ਗੁਰੂ ਜੀ ਨੂੰ ਮੁਗਲ ਫੌਜਾਂ ਵਿਰੁੱਧ ਕਈ ਲੜਾਈਆਂ ਦਾ ਸਾਹਮਣਾ ਕਰਨਾ ਪਿਆ, ਜਿਨ੍ਹਾਂ ਨੇ ਗੁਰੂ ਜੀ ਦੀ ਵੱਧਦੀ ਸ਼ਕਤੀ ਨੂੰ ਇੱਕ ਖਤਰੇ ਵਜੋਂ ਦੇਖਿਆ। ਗੁਰੂ ਜੀ ਨੇ ਕਦੇ ਵੀ ਪਹਿਲਾ ਹਮਲਾ ਨਹੀਂ ਕੀਤਾ, ਸਗੋਂ ਹਮੇਸ਼ਾ ਬਚਾਅ ਲਈ ਖੜਾ ਰਿਹਾ। ਗੁਰੂ ਜੀ ਨੇ ਸਿੱਖਾਂ ਨੂੰ ਘੋੜਸਵਾਰੀ, ਤੀਰ ਅੰਦਾਜ਼ੀ ਅਤੇ ਤਲਵਾਰਬਾਜ਼ੀ ਦੀ ਸਿਖਲਾਈ ਦਿੱਤੀ। ਸਿੱਖ ਭਾਈਚਾਰੇ ਨੂੰ ਸੰਤ ਸਿਪਾਹੀਆਂ ਦੀ ਇੱਕ ਤਾਕਤ ਵਿੱਚ ਬਦਲ ਦਿੱਤਾ। ਗੁਰੂ ਜੀ ਦਾ ਮਸ਼ਹੂਰ ਜੰਗੀ ਘੋੜਾ ਦਿਲਬਾਗ ਅਤੇ ਉਸ ਦਾ ਬਾਜ਼ ਸ਼ਾਹੀ ਮਾਣ ਅਤੇ ਜੰਗੀ ਤਿਆਰੀ ਦੇ ਪ੍ਰਤੀਕ ਬਣ ਗਏ।
ਟਕਰਾਵਾਂ ਦੇ ਬਾਵਜੂਦ ਗੁਰੂ ਜੀ ਨੇ ਹਮੇਸ਼ਾ ਦਇਆ, ਮੁਆਫੀ ਅਤੇ ਸ਼ਰਧਾ ਤੇ ਜ਼ੋਰ ਦਿੱਤਾ। ਗੁਰੂ ਜੀ ਦੁਆਰਾ ਸਿੱਖ ਭਾਈਚਾਰੇ ਦੇ ਪਰਿਵਰਤਨ ਨੇ ਗੁਰੂ ਗੋਬਿੰਦ ਸਿੰਘ ਜੀ ਦੀ ਭਵਿੱਖੀ ਜੰਗੀ ਅਗਵਾਈ ਦੀ ਨੀਂਹ ਰੱਖੀ। ਉਸਨੇ ਸਿੱਖਾਂ ਨੂੰ ਸਿਖਾਇਆ ਕਿ ਅਧਿਆਤਮਿਕਤਾ ਨੂੰ ਹਿੰਮਤ ਨਾਲ ਸੰਤੁਲਿਤ ਕੀਤਾ ਜਾਣਾ ਚਾਹੀਦਾ ਹੈ ਅਤੇ ਸੇਵਾ ਵਿੱਚ ਦਬੇ ਕੁਚਲੇ ਲੋਕਾਂ ਦੀ ਰੱਖਿਆ ਸ਼ਾਮਲ ਹੋਣੀ ਚਾਹੀਦੀ ਹੈ। ਗੁਰੂ ਜੀ 1644 ਵਿੱਚ ਕੀਰਤਪੁਰ ਸਾਹਿਬ ਵਿਖੇ ਅਕਾਲ ਚਲਾਣਾ ਕਰ ਗਏ, ਇੱਕ ਅਜਿਹਾ ਸ਼ਹਿਰ ਜਿਸ ਦੀ ਸਥਾਪਨਾ ਗੁਰੂ ਜੀ ਨੇ ਕੀਤੀ ਸੀ। ਉਹਨਾਂ ਦੀਆਂ ਸਿੱਖਿਆਵਾਂ ਸਿੱਖ ਪਛਾਣ ਵਿੱਚ ਡੂੰਘਾਈ ਨਾਲ ਜੁੜੀਆਂ ਹੋਈਆਂ ਹਨ, ਜਿਵੇਂ ਕਿ ਉਹ ਜੋ ਬ੍ਰਹਮ ਅੱਗੇ ਝੁਕਦੇ ਹਨ, ਪਰ ਕਿਸੇ ਜ਼ੁਲਮ ਕਰਨ ਵਾਲੇ ਤੋਂ ਨਹੀਂ ਡਰਦੇ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜੀਵਨ ਦੇ ਮੁੱਖ ਵਿਸ਼ੇ: ਮੀਰੀ ਪੀਰੀ, ਅਧਿਆਤਮਿਕ ਅਤੇ ਸੰਸਾਰਿਕ ਕਰਤੱਵਾਂ ਦਾ ਸੰਤੁਲਨ। ਬੰਦੀ ਛੋੜ, ਸਾਰਿਆਂ ਲਈ ਆਜ਼ਾਦੀ ਅਤੇ ਨਿਆਂ। ਅਕਾਲ ਤਖਤ, ਸਿੱਖ ਅਸਥਾਈ ਅਧਿਕਾਰ ਦੀ ਸਥਾਪਨਾ। ਸੰਤ ਸਿਪਾਹੀ, ਇੱਕ ਯੋਧਾ ਜੋ ਬ੍ਰਹਮ ਸਿਧਾਂਤਾਂ ਅਨੁਸਾਰ ਜਿਉਂਦਾ ਹੈ। ਨਿਡਰਤਾ, ਬਹਾਦਰੀ ਅਤੇ ਮਾਣ ਨਾਲ ਬੇਇਨਸਾਫੀ ਦਾ ਸਾਹਮਣਾ ਕਰਨਾ।
ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੈ, ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਅਤੇ ਸ਼ੇਅਰ ਕਰੋ।